ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬ ਸ਼ਬਦ ਦੇ ਨਾਲ, ਸੂਬੇ ਦੇ ਨਾਮ ਦੇ ਨਾਲ ਪਹਿਚਾਣੀ ਜਾਂਦੀ ਯੂਨੀਵਰਸਿਟੀ ਹੁਣ ਨਾਮ ਦੀ ਉਹ ਪੰਜਾਬ ਯੂਨੀਵਰਸਿਟੀ ਰਹਿ ਜਾਏਗੀ ਕਿ ਆਉਂਦੇ ਦਿਨਾਂ ਦੇ ਵਿੱਚ ਜਿਵੇਂ ਪੰਜਾਬ ਯੂਨੀਵਰਸਿਟੀ ਚੋਂ ਪੰਜਾਬ ਗਾਇਬ ਕੀਤਾ, ਕੀ ਕੇਂਦਰ ਦੀ ਇਹ ਕੋਸ਼ਿਸ਼ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਸੂਬੇ ਨੂੰ ਵੀ ਜੰਮੂ ਕਸ਼ਮੀਰ ਵਾਂਗ ਯੂਟੀ ਬਣਾਉਣਾ? ਠੀਕ ਹੈ, ਅਗਲੇ ਨੇ ਅੱਜ ਯੂਨੀਵਰਸਿਟੀ ਚੋਂ ਪੰਜਾਬ ਨੂੰ ਬਾਹਰ ਕੀਤਾ, ਕੱਲ੍ਹ ਨੂੰ ਭਾਰਤ ਦੇ ਨਕਸ਼ੇ ਚੋਂ ਪੰਜਾਬ ਨੂੰ ਯੂਟੀ ਦੇ ਰੂਪ 'ਚ ਪੇਸ਼ ਕਰ ਦੇਣਗੇ ਤੇ ਆਪਾਂ ਸੁੱਤੇ ਰਹੀਏ। ਆਪਾਂ ਕੀ ਕਰਨਾ? ਆਪਾਂ ਆਪਣੇ ਨਿਆਣਿਆਂ ਦਾ ਦੇਖੀਏ, ਵਿਦੇਸ਼ ਸੈੱਟ ਕਰਨੇ ਆ। ਹਾਂ, ਆਪਾਂ ਆਪਣੀ ਹੱਟੀ ਦਾ ਹਿਸਾਬ ਦੇਖੀਏ, ਹੈ ਨਾ? ਆਪਾਂ ਜ਼ਮੀਨਾਂ ਦੇ ਲਈ ਤਾਂ ਧਰਨੇ ਲਾਈਏ, ਪਰ ਪੰਜਾਬ ਦੇ ਲਈ ਧਰਨਾ ਕਿਹਨੇ ਲਾਉਣਾ? ਪੰਜਾਬ ਦੀ ਲੜਾਈ ਕਿਹਨੇ ਲੜਨੀ ਹੈ? ਕੇਂਦਰੀਕਰਨ ਖਿਲਾਫ ਅੱਜ ਇੱਕ ਵੱਡੀ ਚੁਣੌਤੀ ਆ ਖਲੋਤੀ ਹੈ। ਇਹ ਤੋਂ ਵੱਡੀ ਮਾਰ ਕੀ ਹੋਏਗੀ ਕਿ ਤੁਹਾਡੇ ਵਿੱਦਿਅਕ ਅਦਾਰੇ ਦਾ ਕੰਟਰੋਲ, ਜਿਹੜਾ ਪੜਾਅ ਦਰ ਪੜਾਅ ਪਿਛਲੇ ਉਨਾਹਠ ਸਾਲ ਤੋਂ ਇੱਕ ਸੈਨੇਟ ਦੇ ਰੂਪ 'ਚ, ਸਿੰਡੀਕੇਟ ਦੇ ਰੂਪ 'ਚ ਤੁਰਿਆ ਆ ਰਿਹਾ ਸੀ, ਉਸ ਨੂੰ ਤਹਿਸ ਨਹਿਸ ਕਰਦਿਆਂ ਹੋਇਆਂ ਕੇਂਦਰ ਨੇ ਆਪਣਾ ਕੰਟਰੋਲ ਕਰ ਲਿਆ।